ਸੁਖਬੀਰ ਨੇ ਆਪਣੇ ਜੀਜਾ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ 'ਚੋਂ ਕੱਢਿਆ ਬਾਹਰ। ਪਾਰਟੀ ਉਮੀਦਵਾਰ ਵਲਟੋਹੇ ਦੀ ਸ਼ਿਕਾਇਤ ਉੱਤੇ ਹੋਈ ਕਾਰਵਾਈ, ਮੁੱਢਲੀ ਮੈਂਬਰਸ਼ਿਪ ਕੀਤੀ ਰੱਦ। ਗੋਵਿੰਦਾ ਦੀ ਰੰਗੀਲਾ ਰਾਜਾ ਅਤੇ ਅਕਸ਼ੇ ਕੁਮਾਰ ਦੀ ਸੈਨਿਕ ਦੇ ਡਾਇਰੈਕਟਰ ਸਿਕੰਦਰ ਭਾਰਤੀ ਨੇ ਦੁਨੀਆ ਨੂੰ ਕਿਹਾ ਅਲਵਿਦਾ। ਜੰਮੂ ਕਸ਼ਮੀਰ 'ਚ ਚਾਰ ਪੰਜਾਬੀਆਂ ਨਾਲ ਵਾਪਰਿਆ ਭਾਣਾ, ਮੌਕੇ ਉੱਤੇ ਹੀ ਰੱਬ ਨੂੰ ਹੋ ਗਏ ਪਿਆਰੇ। ਵਿਜੀਲੈਂਸ ਵੱਲੋਂ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਮੰਗਣ ਵਾਲੇ ਨਾਇਬ ਤਹਿਸੀਲਦਾਰ ਤੇ ਰੀਡਰ ਖਿਲਾਫ਼ ਕੇਸ ਦਰਜ। ਸੀਨੀਅਰ ਕਾਂਗਰਸੀ ਆਗੂ ਰੰਜਨ ਅਗਰਵਾਲ ਅਤੇ ਰਿਟਾਇਰਡ ਡੀਟੀਸੀ ਪਰਮਜੀਤ ਸਿੰਘ ਆਪ ਵਿੱਚ ਹੋਏ ਸ਼ਾਮਲ। ਹਰਿਆਣਾ ਦੇ ਆਜ਼ਾਦ ਵਿਧਾਇਕ ਰਾਕੇਸ਼ ਦੌਲਤਾਬਾਦ ਦਾ ਹੋਇਆ ਦੇਹਾਂਤ। ਅਨਸੂਯਾ ਸੇਨਗੁਪਤਾ ਨੇ ਕਾਨਸ 'ਚ ਰਚਿਆ ਇਤਿਹਾਸ, ਸਰਵੋਤਮ ਅਭਿਨੇਤਰੀ ਦਾ ਐਵਾਰਡ ਜਿੱਤਣ ਵਾਲੀ ਬਣੀ ਪਹਿਲੀ ਭਾਰਤੀ। ਆਰਚਰੀ ਵਰਲਡ ਕੱਪ, ਤੀਰਅੰਦਾਜ਼ੀ ਵਿਸ਼ਵ ਕੱਪ 'ਚ ਭਾਰਤੀ ਮਹਿਲਾ ਕੰਪਾਊਂਡ ਟੀਮ ਨੇ ਜਿੱਤਿਆ ਸੋਨ ਤਗਮਾ। ਹੰਸਰਾਜ ਹੰਸ ਨੂੰ ਸਿੱਧੇ ਹੋਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਕਿਉਂ ਝੂਠ ਮਾਰਦੇ ਓ, ਸਾਡਾ ਤਾਂ ਇੱਕ ਵੀ ਬੰਦਾ ਤੁਹਾਡੀ ਗੱਡੀ ਨੇੜੇ ਨਹੀਂ ਆਇਆ ਹੰਸਰਾਜ ਜੀ। ਲੁਧਿਆਣਾ ਦੇ ਬਾਜ਼ਾਰ 'ਚ ਚੋਣ ਪ੍ਰਚਾਰ ਦੌਰਾਨ ਬੋਲੇ ਰਾਜਾ ਵੜਿੰਗ, ਸ਼ੇਰ ਦੀ ਸਵਾਰੀ ਐ, ਯਾਰੀ ਤਾਂ ਲਾ ਕੇ ਦੇਖ ਲਓ।